ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ sidhu vlog ਤੇ। ਅੱਜ ਤਰੀਕ ਹੋ ਗਈ, ਤਰੀਕ ਕਿੰਨੀ ਹੋ ਗਈ ਅੱਜ?
ਉਨੱਤੀ। ਉਨੱਤੀ।
ਉਨੱਤੀ ਤਰੀਕ ਅੱਜ, ਉਨੱਤੀ ਤਰੀਕ ਹੋ ਗਈ, ਉਨੱਤੀ ਦਿਨ ਸੋਮਵਾਰ। ਅੱਜ ਆਪਣੇ ਪਾਉਂਦੇ ਨੇ ਚਾਰ। ਚਾਰ ਦਾ ਕੰਮ ਬਹੁਤ ਵੱਡਾ ਹੁੰਦਾ, ਸਾਰਾ ਦਿਨ ਕੰਮ ਚੱਲੂਗਾ ਚਾਹ ਦਾ, ਰੋਟੀ ਦਾ। ਇਹ ਆਪਾਂ ਬਣਾਈ ਹੈ ਸਬਜ਼ੀ ਆਲੂ ਪਕੌੜੇ। ਥੋੜ੍ਹਾ ਜਿਹਾ ਪਾਣੀ ਹੋਰ ਪਾਉ ਲੱਗਦਾ। ਅੱਠ ਸੱਤ ਜਾਣੇ ਹੋਣਗੇ ਬੰਦੇ ਖੇਤ। ਪਹਿਲਾਂ ਮੈਂ ਸਬਜ਼ੀ ਬਣਾਈ, ਦਾ ਸਬਜ਼ੀ ਚੀਰ ਕੇ ਪਹਿਲਾਂ ਮੈਸਾਂ ਦਾ ਹੋ ਜਾਂਦਾ ਗੋਹੇ ਗੂਹੇ ਦਾ, ਗਰਮੀ ਆਉਂਦੀ ਇੱਕ ਵਾਰੀ। ਪਹਿਲਾਂ ਮੈਂ ਨਹਾਉਣ ਲੱਗ ਗਈ ਸਬਜ਼ੀ ਧਰ ਕੇ। ਹੁਣ ਮੈਂ ਗੁੰਨੂਗੀ ਆਟਾ। ਆਟਾ ਗੁੰਨ ਕੇ ਰੋਟੀ ਬਣਾਉਂਗੀ, ਫਿਰ ਮਿਲਦੇ ਹਾਂ। ਹਾਂਜੀ, ਸਬਜ਼ੀ ਆਪਣੀ ਬਣ ਗਈ ਸੀਗੀ, ਹੁਣ ਮੈਂ ਲੱਗ ਗਈ ਰੋਟੀ। ਖੇਤ ਰੋਟੀ ਜਾਊਗੀ, ਅੱਠ ਬੰਦਿਆਂ ਦੀ ਰੋਟੀ ਜਾਊਗੀ, ਪੰਜਾਹ ਸੱਠ ਰੋਟੀਆਂ ਹੋ ਜਾਣਗੀਆਂ ਸਵੇਰ ਸਵੇਰ ਦੀਆਂ, ਦੁਪਹਿਰ ਦੀਆਂ। ਦੇਖੋ ਫਿਰ ਕਿਵੇਂ ਬਣੂਗਾ। ਕੇਰਾਂ ਸਵੇਰ ਦੀਆਂ ਭੇਜ ਦਈਏ ਬਣਾ ਕੇ। ਇੱਕ ਤਾਂ ਗਰਮੀ ਜ਼ਿਆਦਾ ਹੈ, ਚੁੱਲ੍ਹੇ ਦੇ ਮੂਹਰੇ ਨਹੀਂ ਬੈਠਾ ਜਾਂਦਾ ਹੈਗਾ। ਸਾਈਡ 'ਤੇ ਬਹਿ ਕੇ ਰੋਟੀ ਬਣਾਉਣੀ ਗਰਮੀ ਦੇ ਮਾਰੇ, ਮੂਹਰੇ ਥੋੜ੍ਹਾ ਜ਼ਿਆਦਾ ਸੇਕ ਲੱਗਦਾ, ਨਾਲ ਇੱਧਰੋਂ ਕੂਲਰ ਦੀ ਹਵਾ ਆਈ ਜਾਂਦੀ ਰਹਿੰਦੀ ਆ ਮੂਹਰੋਂ। ਕੀ ਕਰੀਏ, ਗਰਮੀ ਵਾਲੀ ਆ। ਲਓ ਜੀ, ਹੁਣ ਵੱਜ ਕੇ ਦਸ। ਰੋਟੀ ਰੂਟੀ ਆਪਾਂ ਖੇਤ ਫੜਾਤੀ ਬੰਨ੍ਹ ਕੇ। ਇੱਥੇ ਮੈਂ ਅੱਗ ਪਈ ਸੀਗੀ ਮੇਰੇ ਕੋਲ, ਰੱਖਤੀ ਸੀਗੀ ਮੈਂ ਖੇਤ ਵਾਲਿਆਂ ਦੀ ਵੀ ਚੱਲ ਮੱਚਦੀ ਅੱਗ 'ਤੇ ਬਣ ਜੂਗੀ। ਚਾਹ ਉਬਲੀ ਜਾਂਦੀ ਆ, ਦੁੱਧ ਠਹਿਰ ਕੇ ਪਾਉਂਗੀ। ਉਹਨਾਂ ਨੇ ਗਿਆਰਾਂ ਵਜੇ ਕਿਹਾ ਵੀ ਅਸੀਂ ਗਿਆਰਾਂ ਵਜੇ ਚਾਹ ਲੈਣ ਆਵਾਂਗੇ। ਗਿਆਰਾਂ ਵਜੇ ਚਾਹ ਲੈਣ ਆਉਣਗੇ, ਫਿਰ ਦੁੱਧ ਪਾਉਂਗੀ ਉਦੋਂ ਹੀ। ਉਬਲੀ ਜਾਂਦੀ ਆ। ਅੱਗ ਮੈਂ ਬਾਹਲੀ ਨਹੀਂ ਕਰੀ ਵੀ ਚੱਲ ਥੋੜ੍ਹੀ ਥੋੜ੍ਹੀ ਅੱਗ 'ਤੇ ਉਬਲੀ ਜਾਊਗੀ, ਫਿਰ ਨਹੀਂ ਬਾਹਲੀ ਮੱਚ ਜੂਗੀ। ਚੱਲ ਜੇ ਜ਼ਿਆਦਾ ਅੱਗ ਬੁਝਗੀ ਫਿਰ ਮੈਂ ਪਤੀਲੀ ਲਾ ਕੇ ਗੈਸ 'ਤੇ ਸੇਕ ਲਵਾ ਦੂੰ ਦੁਬਾਰੇ ਦੁੱਧ ਪਾਉਣ ਵੇਲੇ। ਸਵਾ ਕੁ ਦਸ ਹੋ ਗਏ, ਪੌਣਾ ਘੰਟਾ ਰਹਿ ਗਿਆ, ਗਿਆਰਾਂ ਵਜੇ ਚਾਹ ਲੈਣ ਆਉਣਗੇ। ਹੁਣ ਮੈਂ ਵੀ ਘੰਟਾ ਅੰਦਰ ਆਰਾਮ ਕਰਾਂ, ਫਿਰ ਦੁਪਹਿਰੇ ਹੋ ਜੂਗਾ ਚਾਹ ਰੋਟੀ ਦਾ। ਦੋ ਘੰਟੇ ਹੁਣ ਆਰਾਮ ਕਰਾਂਗੇ।
ਮੌਸਮ ਆ ਜਿਹੜਾ ਪੂਰਾ ਸਾਫ਼ ਹੋ ਗਿਆ। ਸਵੇਰੇ ਪੂਰੀ ਬੱਦਲਵਾਈ ਹੋ ਗਈ, ਸਾਨੂੰ ਤਾਂ ਹੋ ਗਿਆ ਸੀਗਾ ਵੀ ਇੰਨੇ ਚਿਰ ਦਾ ਰੱਬ ਨੇ ਮੀਂਹ ਨਹੀਂ ਪਾਇਆ, ਅੱਜ ਮੀਂਹ ਦੀ ਤਿਆਰੀ ਕਰਦਾ ਹੈਗਾ ਅਚਾਰ ਪਾਉਣ ਵੇਲੇ। ਪਰ ਹਵਾ ਸੋਹਣੀ ਚੱਲਦੀ ਹੈ, ਖੇਤ ਵਾਲਿਆਂ ਨੂੰ ਵਧੀਆ ਸੌਖਾ ਰੂਹ ਪਾਉਣਾ। ਬੱਦਲ ਟਲ ਗਿਆ, ਅੱਜ ਦਾ ਦਿਨ ਟਲਿਆ ਰਹੇ, ਉਦੋਂ ਬਾਅਦ ਤਾਂ ਜੀਰੀ ਲਾਉਣੀ ਹੈ, ਕੋਈ ਡਰ ਨਹੀਂ ਹੈਗਾ ਮੀਂਹ ਦਾ। ਅਚਾਰ ਖਰਾਬ ਹੋ ਜਾਂਦਾ ਮੀਂਹ 'ਚ, ਪੈਂਦਾ ਨਹੀਂ ਹੈਗਾ, ਪਾਣੀ ਪੈ ਜਾਂਦਾ ਫਿਰ ਉਹਦੇ ਵਿੱਚ, ਗਲ ਜਾਂਦਾ ਹੈਗਾ। ਚਲੋ ਹੁਣ ਮੈਂ ਅੰਦਰ ਜਾਂਦੀ ਹਾਂ। ਇੱਥੇ ਟਾਈਮ ਹੋ ਗਿਆ ਪੌਣੇ ਕੁ ਗਿਆਰਾਂ ਦਾ। ਚਾਹ ਤਾਂ ਮੈਂ ਚੁੱਲ੍ਹੇ 'ਤੇ ਪਹਿਲਾਂ ਧਰਤੀ ਸੀਗੀ ਉਬਲਣੀ, ਅੱਗ ਪਈ ਸੀਗੀ ਅਤੇ ਉਦੋਂ ਦਸ ਕੁ ਵਜੇ ਸੀਗੇ। ਫਿਰ ਬਸ ਥੋੜ੍ਹਾ ਜਿਹਾ ਅੱਗ ਬੁਝ ਮੈਂ ਸੇਕ ਇੱਥੇ ਰਸੋਈ 'ਚ ਲਿਆ ਕੇ ਪਤੀਲੀ ਗੈਸ 'ਤੇ ਲਵਾ ਲਿਆ। ਅਤੇ ਹੁਣ ਜੋਤ ਚਾਹ ਲੈਣ ਆਇਆ, ਗਰਮੀ ਉਹਦੇ ਅੰਦਰ ਬਹਿ ਗਿਆ ਚਾਹ ਪਾਉਂਦੇ ਪਾਉਂਦੇ, ਚਾਹ ਲੈ ਕੇ ਜਾਊਗਾ ਹੁਣ ਉਹ। ਵਾੜ ਲੈਂਦਾ ਲਿਆ ਨਹੀਂ ਬਾਹਰ, ਪਹਿਲਾਂ ਕੱਢਦਾ ਦੁਬਾਰੇ। ਇੱਥੇ ਵੱਜ ਗਏ ਤਿੰਨ, ਹੁਣ ਆਪਾਂ ਪਾਵਾਂਗੇ ਕੱਖ। ਦੁਪਹਿਰ ਵਾਲੀ ਚਾਹ ਜਾਊਗੀ ਉੱਧਰੋਂ, ਰੋਟੀ ਆਪਾਂ ਫੜਾਤੀ ਸੀਗੀ ਬਣਾ ਕੇ, ਹੁਣ ਮੱਝਾਂ ਬੰਨਾਂਗੇ।
ਚੱਕਦਾ ਪੈਰ, ਅੱਗ ਲੱਗੀ ਵਾਲੀ।
ਮੱਝਾਂ ਬੰਨਤੀਆਂ ਆਪਾਂ, ਛੱਡ ਲਿਆਂਦੀਆਂ। ਅੱਗੇ ਤਾਂ ਉਹ ਉੱਥੋਂ ਛੱਡ ਦਿੰਦੇ ਬੰਨ੍ਹ ਦਿੰਦੀ ਸੀ, ਅੱਜ ਮੈਨੂੰ ਛੱਡ ਕੇ ਲਿਆਉਣੀਆਂ ਪਈਆਂ। ਕੀ ਟਾਈਮ ਹੋ ਗਿਆ ਅਰਮਨ? ਪੰਜ ਵੱਜ ਗਏ? ਹਾਂ, ਸਵਾ ਪੰਜ ਹੋ ਗਏ। ਸਵਾ ਪੰਜ ਹੋ ਗਏ। ਕਦੇ ਚਾਹ ਕਦੇ ਰੋਟੀ। ਹੁਣ ਖੇਤੋਂ ਭਾਂਡੇ ਆਏ ਨੇਗੇ, ਇੰਨੇ ਸੜਕੇ ਵਾਲੇ ਮਾਂਜੇ ਪਤੀਲੇ ਪਤੀਲੀਆਂ, ਹੁਣ ਇੰਨੇ ਖੇਤੋਂ ਆ ਗਏ।
ਪਤੀਲੇ ਪਤੀਲੇ ਤਾਂ ਲੋੜ ਹੀ ਨਹੀਂ ਪਈ ਸੀ ਅੱਜ ਕੱਢਣਾ। ਚੱਕਾਂ ਵੀ ਭਾਂਡੇ ਉੱਥੇ ਨੇ ਸਾਰੇ। ਹਾਂ, ਇਹ ਤਾਂ ਇੱਥੇ ਧਰਤੀ। ਹਜੇ ਹੱਥ ਨਾਲ ਕੰਮ ਸਿਰ ਤੇ ਪਿਆ, ਅੱਧੀ ਰਾਤ ਆਉਣਗੇ ਖੇਤਾਂ 'ਚ ਨਾ ਉਹਨਾਂ ਚਿਰ ਆਪ ਪੈਣ ਜੋਗਰੇ ਰੋਟੀ ਖਵਾਏ ਨਾ ਉਹਨਾਂ ਨੂੰ। ਇੰਨਾ ਔਖਾ ਹੀ ਚਾਰ ਦਾ ਕੰਮ। ਇਹ ਚਾਰ ਦੀ ਵੀਡੀਓ ਜੀ, ਖੇਤ ਆਪਣੇ ਚਾਰ ਪਾਉਂਦੇ ਨੇ। ਹਰਜੋਤ ਖੇਤੋਂ ਬਣਾ ਲਿਆ ਸੀ ਵੀਡੀਓ, ਮੈਂ ਆਖਿਆ ਵੀ ਚੱਲ ਆਪਾਂ ਵਿੱਚ ਸ਼ੇਅਰ ਕਰ ਦਿੰਨੇ ਆ ਚਾਰ ਦੀ ਵੀਡੀਓ ਵੀ। ਤੇ ਚਲੋ ਜੀ, ਅੱਜ ਦਾ ਵਲੌਗ ਇੰਨਾ ਹੀ, ਮਿਲਦੇ ਆ ਕਿਸੇ ਹੋਰ ਵਲੌਗ ਨਾਲ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।
S S ਮਾਂਗਰ ਧਿਆਨ ਰੱਖਿਆ ਕਰ ਮਾੜਾ।